ਨਿਰਿੰਦਰ ਕੌਰ ਪਿੰਡ ਕਿਹੜੀ ਜਗ੍ਹਾ ਤੋਂ ਆਪਾਂ ਪਿੰਡ ਖਖ ਖਡੂਰ ਸਾਹਿਬ ਖਡੂਰ ਸਾਹਿਬ ਤੋਂ ਹਾਂਜੀ ਆਪਾਂ ਤੁਹਾਨੂੰ ਬਾਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਅਸੀਆਂ ਕਿੰਨੇ ਸਮੇਂ ਤੋਂ ਸੀ ਕਾਫੀ ਚਿਰ ਦੀ ਆ 5-6 ਸਾਲ ਹੋ ਗਏ ਮੈਨੂੰ ਵੀ ਇਦਾਂ ਮੈਡੀਸਿਨ ਖਾਂਦੀ ਰਹੀ ਤੇ ਨਹੀਂ ਫਰਕ ਉਹਨਾਂ ਕਿੰਨਾ ਚਿਰ ਫਰਕ ਪੈਣਾ ਜਿੰਨਾ ਚਿਰ ਮੈਡੀਸਿਨ ਖਾਣੀ ਤੁਹਾਨੂੰ ਦਿੱਕਤਾਂ ਕੀ ਕੀ ਸੀ ਬੀਪੀ ਵਾਧਾ ਤੇ ਸਾਹ ਦੀ ਪ੍ਰੋਬਲਮ ਹੀ ਤੇ ਚਿਹਰੇ ਤੇ 글로 ਨਹੀਂ ਹੈਗਾ ਚਿਹਰੇ ਤੇ ਦਾਗ ਤਾਂ ਬੇਸ਼ਕ ਹਾਂਜੀ ਦਾਗ ਹੀ ਸਕਿਨ ਬਹੁਤ ਖਰਾਬ ਰਹੀ ਓਕੇ ਤੇ ਵਾਲ ਵੀ ਕਾਫੀ ਮੇਰੇ ਚਿਹਰੇ ਦੇ ਉੱਪਰ ਉਹ ਵੀ ਉਹਦੇ ਨਾਲ ਵੀ ਫਰਕ ਪਿਆ ਮੈਨੂੰ ਓਕੇ ਹਾਂਜੀ ਇੱਕ ਸਾਹ ਚੜਦਾ ਸੀ ਹਾਂਜੀ ਸਾਹ ਚੜਦਾ ਜੇ ਤੁਸੀਂ ਕੰਮ ਕਰ ਕਰਦੇ ਤਾਂ ਤੁਹਾਨੂੰ ਸਾਹ ਚੜਦਾ ਸੀ ਹਾਂਜੀ ਹਾਂਜੀ ਇੱਕ ਸਾਹ ਚੜਦਾ ਸੀ ਤੇ ਇੱਕ ਤਜਾਬ ਤਜਾਬ ਬਣਦਾ ਤਜਾਬ ਬਣਦਾ ਸੀ ਬੀਪੀ ਵੀ ਵੱਧਦਾ ਰਿਹਾ ਬੀਪੀ ਵੱਧਦਾ ਸੀ ਹਾਂਜੀ ਔਰ ਸਕਿਨ ਤੇ ਜਿਹੜੀ ਸੀ ਇਹ ਛਾਈਆਂ ਦਾਗ ਧੱਬੇ ਪਏ ਸੀ ਔਰ ਫੇਸ ਤੇ ਵਾਲੀ ਬੈਲੀ ਹਾਂਜੀ ਹਾਂਜੀ ਤਾਂ ਇੱਕ ਪ੍ਰੋਬਲਮ ਕਿੰਨੇ ਸਮੇਂ ਤੋਂ ਹੈ ਤੁਹਾਨੂੰ ਇਹ ਕਾਫੀ 5-6 ਸਾਲ ਹੋ ਗਿਆ ਪੰਜ ਸਾਲ ਹੋ ਗਏ ਹਾਂਜੀ ਇਹਦੇ ਨਾਲ ਤੁਹਾਨੂੰ ਹੋਰ ਕੀ ਦਿੱਕਤ ਲੱਗਦੀ ਸੀ ਕੰਮ ਕਰਨ ਕੰਚ ਕਮਜ਼ੋਰੀ ਜੀ ਰਹਿਣੀ ਵੀ ਨੀਂਦ ਜੀ ਆਈ ਜਾਣੀ ਕਾਫੀ ਇਦਾਂ ਬੀਕਨਸ ਜੀ ਢਕਾਵਟ ਰਹਿਣੀ ਢਕਾਵਟ ਰਹਿਣੀ ਕੰਮ ਕਰਨ ਦੇ ਨਾਲ ਕੰਮ ਹਾਂਜੀ ਅੱਜ ਤੁਹਾਨੂੰ 2 ਮੰਥ ਹੋ ਗਏ ਆ ਤੁਸੀਂ ਬਾਡੀ ਸਰਸ ਦਾ ਸਰਸ ਪੈਕ ਵਰਤੇ ਆਇਆ ਅੱਜ ਤੁਸੀਂ ਕੀ ਫੀਲ ਕਰਦੇ ਹੋ ਕੀ ਫਾਇਦਾ ਹੋਇਆ ਉਹ ਨਾਲ ਹਾਂਜੀ ਭਾਜੀ ਕਾਫੀ ਫਾਇਦਾ ਹੋਇਆ ਮੈਨੂੰ ਸਰਸ ਪੈਕ ਪੀਣ ਦੇ ਨਾਲ ਤੇ ਬਹੁਤ ਵਧੀਆ ਰਿਜ਼ਲਟ ਆਇਆ ਬਈ ਵਧੀਆ ਜਿਹੜਾ ਸਾਹ ਛੱਡਦਾ ਸੀ ਹਾਂਜੀ ਉਹ ਵੀ ਠੀਕ ਵਾ ਹੁਣ ਜੋ ਥਕਾਵਟ ਸੀ ਹਾਂਜੀ ਉਹ ਵੀ ਸਭ ਪਜਾਬ ਬਣਦਾ ਸੀ ਹਾਂਜੀ ਉਹ ਵੀ ਓਕੇ ਹਾਂਜੀ ਹਾਂਜੀ ਔਰ ਜਿਹੜੀ ਤੁਹਾਨੂੰ ਹੋਰ ਵੀਕਨੈਸ ਥਕਾਵਟ ਸਾਰਾ ਓਕੇ ਆ ਜੀ ਹਾਂਜੀ ਸਭ ਵਧੀਆ ਫੇਸ ਤੁਹਾਡਾ ਵਧੀਆ ਆ ਹਾਂਜੀ ਅੱਗੇ ਨੂੰ ਸਕੈਨ ਤੇ ਗਲੋ ਵੀ ਆ ਗਿਆ ਨਾ ਹਾਂਜੀ ਹਾਂਜੀ ਆਇਆ ਤੁਹਾਡੀ ਵੀਡੀਓ ਨੂੰ ਲੱਖਾਂ ਹੀ ਲੋਕ ਦੇਖਣਗੇ ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਵਧੀਆ ਸਰਵਸ ਪੈਕ ਮੈਦਿਆਨੀ ਵਧੀਆ ਵਾ ਰਿਜ਼ਲਟ ਦਿੰਦਾ ਤੇ ਇਹ ਪੀਣਾ ਵਧੀਆ ਵਾ ਵੱਡੀ ਸੈਲਫ ਪੈਕ ਨੂੰ ਵਰਤ ਲੈਣਾ ਚਾਹੀਦਾ ਹੈ ਵਰਤ ਲੈਣਾ ਚਾਹੀਦਾ ਹਾਂਜੀ ਥੈਂਕ ਯੂ